ਕੀ ਤੁਸੀਂ ਗੈਸ ਕਰ ਸਕਦੇ ਹੋ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਫਲਾਈਟ ਟਿਕਟ ਆਖਰ ਕਿੰਨੀ ਕੁ ਮਹਿੰਗੀ ਹੋ ਸਕਦੀ ਹੈ? ਸ਼ਾਇਦ ਤੁਸੀਂ ਸੋਚੋਗੇ 5 ਲੱਖ, 10 ਲੱਖ ਜਾਂ 20 ਲੱਖ, ਪਰ ਨਹੀਂ, ਫੇਰ ਵੀ ਤੁਸੀਂ ਜਵਾਬ ਤੋਂ ਬਹੁਤ ਦੂਰ ਹੋ। ਇਸ ਤੋਂ ਵੀ ਬਹੁਤ ਮਹਿੰਗੀਆਂ ਟਿਕਟਾਂ ਨੇ। ਇਹ ਦੇਖੋ ਇਤਿਹਾਦ ਏਅਰਲਾਈਨ ਦੀ ਫਸਟ ਕਲਾਸ ਸੀਟ। ਇਹ ਸੀਟ ਘੱਟ ਲੱਗਦੀ ਆ ਤੇ ਕਿਸੇ 5 ਸਟਾਰ ਹੋਟਲ ਦਾ ਕਮਰਾ ਜ਼ਿਆਦਾ ਲੱਗ ਰਿਹਾ। ਤੁਹਾਨੂੰ ਆਪਣਾ ਕੁਈਨ ਸਾਈਜ਼ ਡਬਲ ਬੈੱਡ ਮਿਲਣਾ ਸੌਣ ਵਾਸਤੇ, ਇਹਦੇ ਵਿੱਚ ਸਪੈਸ਼ਲ ਇੱਕ ਪ੍ਰਾਈਵੇਟ ਬਾਥਰੂਮ ਮਿਲਣਾ, ਬੈਠਣ ਵਾਸਤੇ ਬਹੁਤ ਆਲੀਸ਼ਾਨ ਇੱਕ ਸੋਫਾ ਅਲੱਗ ਮਿਲਣਾ ਤੁਹਾਨੂੰ। ਇਸ ਲਈ ਇਹਦਾ ਨਾਮ ਇਹਨਾਂ ਨੇ ਰੱਖਿਆ ਦਾ ਰੈਜ਼ੀਡੈਂਸ। ਇਹਦਾ ਇੱਕ ਫਲਾਈਟ ਦਾ ਕਿਰਾਇਆ ਹੈਗਾ 55 ਲੱਖ ਰੁਪਏ। ਤੁਸੀਂ ਸੁਣ ਕੇ ਹੈਰਾਨ ਹੋਏ ਹੋ, ਇਹਦੇ ਉਲਟਾ ਇੱਕ ਇਫੈਕਟ ਆ, ਉਹ ਵੀ ਇੰਨਾ ਹੀ ਹੈਰਾਨੀਜਨਕ ਹੈ। ਇੱਕ ਯੂਰੋਪੀਅਨ ਏਅਰਲਾਈਨ ਆ ਰਾਇਨਏਅਰ, ਜਿਹੜੀ ਆਪਣੀਆਂ ਸਸਤੀਆਂ ਟਿਕਟਾਂ ਦੇ ਲਈ ਜਾਣੀ ਜਾਂਦੀ ਹੈ। ਔਨ ਐਵਰੇਜ ਇਹਦਾ ਟਿਕਟਾਂ ਦਾ ਮੁੱਲ 800 ਤੋਂ 1500 ਰੁਪਏ ਦੇ ਵਿੱਚ ਰਹਿੰਦਾ। ਬਾਹਰਲੇ ਮੁਲਕਾਂ 'ਚ ਪਰ ਕੈਪੀਟਾ ਇਨਕਮ ਬਹੁਤ ਹੁੰਦੀ ਆ, ਉੱਥੇ ਦੇ ਹਿਸਾਬ ਨਾਲ ਤਾਂ ਇਹ ਬਹੁਤ ਹੀ ਜ਼ਿਆਦਾ ਸਸਤੀ ਟਿਕਟ ਹੈ। ਇੰਡੀਆ ਦੇ ਹਿਸਾਬ ਨਾਲ ਸੋਚੋ ਕਿ 100-200 ਰੁਪਏ ਦੀ ਫਲਾਈਟ ਦੀ ਟਿਕਟ ਹੈ। ਰਾਇਨਏਅਰ ਤੇ ਇਤਿਹਾਦ ਏਅਰਪੋਰਟ ਦੋਨੋਂ ਇੱਕ ਦੂਜੇ ਦੇ ਆਪੋਜ਼ਿਟ, ਬਿਲਕੁਲ ਉਲਟ ਨੇ। ਤੁਸੀਂ ਸੋਚ ਕੇ ਦੇਖੋ ਵੀ ਦੋਵਾਂ ਏਅਰਲਾਈਨਾਂ ਦੇ ਵਿੱਚੋਂ ਕਿਹੜੀ ਏਅਰਲਾਈਨ ਹੈ ਜਿਹੜੀ ਜ਼ਿਆਦਾ ਪ੍ਰੋਫਿਟ ਕਮਾਉਂਦੀ ਹੋਣੀ ਆ। ਇਹਦਾ ਸਹੀ ਜਵਾਬ ਆ ਰਾਇਨ ਏਅਰ। 2022 ਦੇ ਵਿੱਚ ਇਤਿਹਾਦ ਨੇ ਆਪਣਾ ਹਾਈਐਸਟ ਜਿਹੜਾ ਕਮਾਈ ਦੱਸੀ ਆ 296 ਮਿਲੀਅਨ ਡਾਲਰ, ਤੇ ਇਸੇ ਸਾਲ ਰਾਇਨਏਅਰ ਦਾ ਪ੍ਰੋਫਿਟ ਸੀਗਾ 1.5 ਬਿਲੀਅਨ ਡਾਲਰ। ਸੋਚੋ ਆਖਰ ਇਹ ਕਿਵੇਂ ਪੋਸੀਬਲ ਹੋ ਸਕਦਾ?